ਹਾਂ ਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਪੱਤਰਕਾਰ Darshan Hakamwala। ਸੋ ਗਾਮੀ ਵਾਲਾ ਰੋਡ ਤੇ ਜਾ ਰਹੇ ਹਾਂਗੇ। ਆਹ ਦੇਖੋ, ਆਹ ਟਰਾਲੀ ਜਾਂਦੀ ਹੈ ਓਵਰਲੋਡ ਭਰੀ ਹੋਈ ਤੇ ਮਿੱਟੀ ਹੁੰਦੀ ਹੈ ਇਹਦੇ ਵਿੱਚ ਉੱਪਰ, ਤੇ ਉਹ ਜਦੋਂ ਉਖਲੀਆਂ 'ਚ ਵੱਜਦੀ ਹੈ, ਮਤਲਬ ਉਦੋਂ ਕੀ ਕਹਿੰਦੇ ਹੁੰਦੇ ਨੇ, ਅੱਖਾਂ 'ਚ ਇਹਨਾਂ ਦਾ ਰੇਤਾ ਪੈਂਦਾ, ਜਿਹੜੇ ਪਿਛਲੇ ਰਾਹਗੀਰ ਹੁੰਦਾ ਜਾਂ ਕੋਈ ਮੋਟਰਸਾਈਕਲ ਹੁੰਦਾ। ਇਹ ਜਾਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ, ਇਹ ਦਿਨ ਵੇਲੇ ਚਲਾਈਆਂ ਜਾਂਦੀਆਂ ਨੇ, ਵੀ ਇਹਨਾਂ ਨੂੰ ਢੱਕਿਆ ਜਾਵੇ, ਹੈ ਨਾ, ਉੱਤੋਂ ਕੋਈ ਢੱਕਿਆ ਜਾਵੇ। ਤੇ ਓਵਰਲੋਡ ਇੰਨੀਆਂ ਹੁੰਦੀਆਂ ਨੇ ਵੀ ਜਦੋਂ ਲਿੰਕ ਸੜਕ ਤੇ ਜਾਂਦੀਆਂ ਨੇ, ਇਹ ਸਾਰੀਆਂ ਲਿੰਕ ਸੜਕਾਂ ਇਹਨਾਂ ਨੇ ਖਰਾਬ ਕਰਤੀਆਂ ਮਿੱਟੀ ਵਾਲੀਆਂ ਟਰਾਲੀਆਂ ਨੇ। ਕਿਉਂ ਓਵਰਲੋਡ ਟਰਾਲੀਆਂ ਚੱਲਦੀਆਂ ਨੇ ਇਹ, ਨਾ ਉੱਥੇ ਲਿੰਕ ਸੜਕਾਂ ਤੇ ਤਾਂ ਇਹ ਸਾਈਡ ਵੀ ਨਹੀਂ ਦਿੰਦੇ, ਉਰੇ ਤਾਂ ਚਲੋ ਵੱਡੀ ਸੜਕ ਹੈ, ਇੱਕ ਸਾਈਡ ਤੇ ਜਾਂਦੇ ਨੇ। ਤੇ ਹੁਣ ਅੱਖਾਂ 'ਚ ਮਿੱਟੀ ਪੈਂਦੀ ਆ। ਚਾਹੀਦਾ ਇਹ ਆ, ਜਿਵੇਂ ਹੋਰ ਵੱਡੇ ਸ਼ਹਿਰਾਂ 'ਚ ਕੀ ਹੁੰਦਾ ਵੀ ਇਹਨਾਂ ਟਰਾਲੀਆਂ ਨੂੰ ਜਿਹੜਾ ਢੱਕ ਕੇ ਮਿੱਟੀ ਹੈ ਆਪਾਂ ਲਿਜਾ ਸਕਦੇ ਹਾਂ ਇੱਧਰ ਉੱਧਰ, ਹੈ ਨਾ, ਇਸ ਤਰ੍ਹਾਂ ਨੰਗੀ ਮਿੱਟੀ ਨਹੀਂ ਲਿਜਾ ਸਕਦੇ। ਪਰ ਇਹਨਾਂ ਦਾ ਕੋਈ ਪੁੱਛ ਗਿੱਛ ਨਹੀਂ ਹੈਗੀ, ਹੈ ਨਾ। ਇਹ ਟਰਾਲੀਆਂ ਜਿਹੜੀਆਂ ਐਵੇਂ ਸ਼ਰੇਆਮ ਚੱਲਦੀਆਂ ਨੇ, ਓਵਰਲੋਡ ਹੁੰਦੀਆਂ ਨੇ ਬਹੁਤ ਜ਼ਿਆਦਾ। ਡਰਾਈਵਰ ਜਿਹੜਾ ਇਹਨਾਂ ਦਾ ਚਲਾਉਂਦੇ ਆ, ਟਫ ਹੁੰਦੇ ਨੇ, ਉਹਨਾਂ ਨੂੰ ਆਵਾਜ਼ ਨਹੀਂ ਸੁਣਦੀ ਪਿੱਛੋਂ ਹਾਰਨ। ਲਿੰਕ ਰੋਡ ਤੇ ਜਦੋਂ ਇਹ ਟਰਾਲੀਆਂ ਆਉਂਦੀਆਂ ਨੇ ਤਾਂ ਸਾਈਡ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਆ। ਸੋ ਤੁਸੀਂ ਦੇਖ ਸਕਦੇ ਹੋ ਵੀ ਟਰਾਲੀ ਜਿਹੜੀ ਮਿੱਟੀ ਨਾਲ ਇਹ ਕਿੱਥੋਂ ਤੱਕ ਭਰੀ ਹੋਈ ਹੈ। ਤੇ ਪਿਛਲੇ ਆਹ ਦੇਖੋ, ਆਹ ਜਿਹੜੀਆਂ ਟਰਾਲੀਆਂ ਚੱਲਦੀਆਂ ਨੇ ਸਾਰੀਆਂ ਇਸ ਰੋਡ ਤੇ ਮਿੱਟੀ ਘੱਟੇ ਨਾਲ ਇਹ ਯਾਨੀ ਕਿ ਲੋਕਾਂ ਨੂੰ ਭਰ ਰਹੀਆਂ ਨੇ। ਜਾਂ ਕਹਿੰਦੇ ਮਿੱਟੀ ਦੀਆਂ ਟਰਾਲੀਆਂ ਲੋਕਾਂ ਦੇ ਪਾ ਰਹੀਆਂ ਨੇ ਅੱਖੀਂ ਘੱਟਾ। ਦੇਖੋ, ਆਹ ਦੇਖੋ ਕਿੰਨੀ ਮਿੱਟੀ ਡਿੱਗੀ ਇੱਥੇ ਰੋਡ ਤੇ। ਆਹ ਸਾਰੀ ਮਿੱਟੀ, ਆਹ ਸਾਰੀ ਜਿਹੜੀ ਮਿੱਟੀ ਹੈ, ਇਹ ਸੜਕ ਇਹਨਾਂ ਦੀ ਬਦੌਲਤ ਜਿਹੜੀ ਰੋਡ ਤੇ ਆਉਂਦੀ ਹੈ। ਦੇਖੋ, ਜਿਹੜੇ ਕੋਈ ਪਿੱਛੇ ਕੋਈ ਮੋਟਰਸਾਈਕਲ ਸਵਾਰ ਹੁੰਦਾ ਜਾਂ ਕੋਈ ਹੋਰ ਹੁੰਦਾ, ਉਹ ਤੇ ਉਹਨਾਂ ਤੇ ਯਾਨੀ ਕਿ ਮਿੱਟੀ ਅੱਖਾਂ ਦੇ ਵਿੱਚ ਪੈਂਦੀ ਹੈ ਤੇ ਹਾਦਸੇ ਵਾਪਰਨ ਦਾ ਪੂਰਾ ਖਤਰਾ ਰਹਿੰਦਾ ਹੈ। ਜਦੋਂ ਟਰਾਲੀ ਉਖਲੀ 'ਚ ਵੱਜਦੀ ਹੈ ਤਾਂ ਇੱਕਦਮ ਮਿੱਟੀ ਜਿਹੜੀ ਆ ਉਹ ਪਿਛਲੇ ਰਾਹਗੀਰ ਦੇ ਅੱਖਾਂ 'ਚ ਪੈਂਦੀ ਹੈ ਤੇ ਸੜਕ ਦੇ ਉੱਤੇ ਵੀ ਡਿੱਗਦੀ ਹੈ। ਸੋ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਇਹਨਾਂ ਨੂੰ ਢੱਕ ਕੇ ਚਲਾਇਆ ਜਾਵੇ ਜਾਂ ਇਹਨਾਂ ਨੂੰ ਰਾਤ ਵੇਲੇ ਭੱਠੇ ਵਾਲਿਆਂ ਨੂੰ ਕਿਹਾ ਜਾਵੇ ਵੀ ਤੁਸੀਂ ਰਾਤ ਵੇਲੇ ਆਪਣੀ ਮਿੱਟੀ ਢੋ ਲਿਆ ਕਰੋ, ਹੈ ਨਾ, ਕਿਉਂਕਿ ਦਿਨ ਵੇਲੇ ਬਹੁਤ ਸਾਰੀ ਜਿਹੜੀ ਟ੍ਰੈਫਿਕ ਇੱਥੋਂ ਦੀ ਚੱਲਦੀ ਆ। ਸੋ ਜੇ ਚੰਗੀ ਲੱਗੇ ਗੱਲ ਇਹ, ਤੁਹਾਨੂੰ ਸਹੀ ਲੱਗਦੀ ਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਇਹਨਾਂ ਤੇ ਕੁਛ ਨਾ ਕੁਛ ਸਖਤੀ ਕਰ ਸਕੇ। ਅਸੀਂ ਮੰਗ ਕਰਦੇ ਹਾਂ ਵੀ ਜ਼ਰੂਰ, ਕਿਉਂਕਿ ਇਹ ਦਿਨ ਰਾਤ ਹੀ ਕੰਮ ਚੱਲੀ ਜਾਂਦਾ ਭੱਠਿਆਂ ਦਾ ਤੇ ਮਿੱਟੀ ਆਈ ਜਾਂਦੀ ਹੈ ਤੇ ਲਿੰਕ ਸੜਕਾਂ ਤੇ ਖਾਸ ਕਰਕੇ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਜਦੋਂ ਇਹਨਾਂ ਦੇ ਪਿੱਛੇ ਕੋਈ ਰਾਹਗੀਰ ਆਉਂਦਾ ਤਾਂ ਇਹ ਕੋਈ ਆਵਾਜ਼ ਨਹੀਂ ਸੁਣਾਈ ਦਿੰਦੀ ਇਹਨਾਂ ਨੂੰ, ਨਾ ਸਾਈਡ ਤੇ ਕਰਨ। ਤੋਂ ਬਾਕੀ ਵੱਡੇ ਰੋਡ ਤੇ ਜਦੋਂ ਮਿੱਟੀ ਦੀ ਟਰਾਲੀ ਉਖਲੀ 'ਚ ਵੱਜਦੀ ਹੈ ਤਾਂ ਪਿਛਲੇ ਜਿਹੜੇ ਹੁੰਦੇ ਨੇ ਰਾਹਗੀਰ, ਮੋਟਰਸਾਈਕਲ ਸਵਾਰ ਜਾਂ ਕੋਈ, ਉਹਨਾਂ ਦੇ ਅੱਖਾਂ 'ਚ ਮਿੱਟੀ ਪੈ ਜਾਂਦੀ ਹੈ, ਜਿਸ ਕਰਕੇ ਘਟਨਾ ਵਾਪਰਨ ਦਾ ਡਰ ਰਹਿੰਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।